ਅੱਧੀ ਰਾਤ ਤੂੰ ਨਹੀਂ ਟਿਕਦੀ ਪਰਾਉਣੀ ਹੈ।
ਤੇ ਅੱਧੀ ਰਾਤ ਹਜੇ ਕੀ ਟਾਈਮ ਹੋਇਆ? ਸੱਤ ਤਾਂ ਵੱਜੇ ਹਜੇ।
ਸੱਤ ਵਜੇ ਫਿਰ ਆਪਣਾ ਪਰਦੇ ਦਾ ਕੰਮ ਆ, ਕੋਰਟ ਮੈਰਿਜ ਹੋਈ ਆ, ਪਿੰਡ ਤੇ ਰਾਜ ਕਰਦਾ ਕਰ।
ਕੋਈ ਨੀ, ਪਿੰਡ ਦਾ ਮੈਂ ਨਹੀਂ ਗੋਲਦੀ, ਪਿੰਡ ਦੇ ਪਿੰਡ ਦੇ ਮੇਰੇ ਛਿੱਤਰ ਦੀ ਯਾਦ ਆ।
ਇਹ ਤਾਂ ਗੱਲ ਤੇਰੀ ਮੰਨਦਾ, ਆਪਾਂ ਵੀ ਨਹੀਂ ਗੋਲਦੇ।
ਹਾਂ, ਮੈਂ ਤਾਂ ਸਮੋਸੇ ਖਾਣੇ ਮੈਨੂੰ।
ਪਾਪੜਾ ਬਣ ਆਪਣੀ ਪ੍ਰਧਾਨ ਤੇ ਕਰਾ
ਚੰਗਾ ਹੁਣ ਚਲਾ ਲਾ ਹੁਣ, ਉਹ ਤੋਰ ਕੇ ਲਿਆ ਕਿਲੋਮੀਟਰ ਤੇ।
ਹੈਂ ਚਲਾਵਾਂ ਜੇ ਮਤਲੀ ਹੋਰੋਂ ਕਰ, ਮੈਂ ਕੈਂਚੀ ਜਾਣਦਾ, ਕੈਂਚੀ ਚਲਾਵਾਂ?
ਚਲਾ। ਹਮ, ਬੰਦਾ ਮੈਨੂੰ ਸਾਈਕਲ ਚਲਾ ਲਾ।
ਚੱਲ ਕਾਠੀ ਚਲਾ ਲੈਂਦੇ, ਤੂੰ ਕਹਿੰਦੀ ਆ ਤਾਂ।
ਡਿੱਗਣਾ ਪਈ ਕਿਤੇ, ਹੋਰ ਸੱਟ ਮਰਵਾ ਦੇ।
ਨਾ ਨਾ, ਇਹ ਤਾਂ ਮੈਂ ਕੀ ਕੀ ਤੇ ਕਮਾਉਂਦਾ ਰਿਹਾ ਕੰਬਲੀਏ।
ਚਲਾ ਲਾ ਹੁਣ।
ਲੈ ਐ ਕਰ, ਬਹਿ ਜਾ, ਫੜ ਕੇ ਬਹਿ ਜੀ।
ਚੱਲ ਬੈਠੂਗੀ, ਤੋਰ। ਫੜ ਕੇ ਬੈਠੂਗੀ।
ਹਾਂ ਹਾਂ, ਹੱਥ ਪਾ ਕੇ ਬਹਿ ਗਈ।
ਹਾਏ, ਬਹਿ ਗਈ।
ਅਜੂ ਨਾ ਕੁਛ ਖੁੱਬ ਜੇ ਪੱਤੀ ਪੁੱਤੀ।
ਤੋਰ ਲਾ।
ਲੈ ਇੱਕ ਦੋ ਤਿੰਨ। ਅਰੇ ਅਰੇ, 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 ਭਾਰੀ ਕੰਜਰ ਦੀ ਕੀ ਖਾਣੀ।
ਹਾਏ ਹਾਏ, ਤੂੰ ਮਰ ਜੇ, ਹੌਲੀ ਤੋਰ।
ਅੱਸੀ ਕੁਆਂਟਲ ਦੀ ਪਈਆਂ ਪਰਾਉਣੀਆਂ। ਨਾ ਇਹ ਭਾਰ ਵਾਲਾ ਤੇਰੇ ਤਾਂ।
ਹਾਏ, ਤੇਰੇ ਨਾਗ ਲੜ ਜੇ, ਹੌਲੀ ਤੋਰ ਲਾ, ਮਰ ਜਾਣਿਆ।
ਹਾਂ ਹੌਲੀ ਐ, ਤੂੰ ਪਰਵਾਹ ਨਾ ਮੰਨ, ਮੈਂ ਸਾਈਕਲ ਬਥੇਰੇ ਚਲਾਇਆ, ਜਾਮ ਹੁੰਦਾ ਕਿ ਬ੍ਰੇਕਾਂ ਲੱਗਦੀਆਂ।
ਹਾਏ, ਤੂੰ ਮਰ ਜੇ, ਸਿੱਟ ਨਾ ਦੀ।
ਨਾ ਨਾ ਖੜ ਜਾ, ਇਹ ਦੁਬਾਰੇ ਜ਼ੋਰ ਲਾ ਦੇ।
ਹਾਏ, ਤੂੰ ਮਰ
ਅਰੇ ਦੇ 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 ਦੇ। ਬੱਲੇ ਬੱਲੇ, ਗਿਆ ਗਿਆ।
ਮਰ ਜਾ, ਇੱਧਰ ਸੱਪ ਲੜ ਜੇ, ਮੇਰੇ ਸੱਟ ਮਰਵਾ ਦੇ ਤੂੰ ਮਰ ਮਰ ਜਾਣਿਆ।
ਆਏ ਆਏ ਲੱਤ ਆ ਗਈ ਪਰਾਉਣੀਆਂ ਥੱਲੇ।
ਆਈ ਰਵੇ ਤੇਰੀ ਲੱਤ।
ਆਏ ਬੋਝ ਕੇ
ਇਹ ਤੂੰ ਮਰ ਜਾਣਿਆ,
ਭੈਣ ਦੇ ਯਾਰ ਦੀ ਟੱਟੇ ਤੇ ਚੁੰਡੀ ਪੈ ਗਈ। ਮਾਪਾ ਤੁਹਾਡੀ ਲੱਤ 'ਚ ਚੁੰਡੀ ਪੈ ਗਈ ਮਾਸ ਪੱਟ।
ਤੇਰੇ ਸੱਪ ਲੜ ਜੇ, ਤੂੰ ਮਰ ਜੇ, ਉੱਠ ਖੜ। ਹਾਂ, ਤੇ ਤੂੰ ਤਾਂ ਮੈਂ ਘਰੇ ਹੀ ਰਹਿ ਪੈਂਦੀ, ਨਾ ਹੀ ਆਉਂਦੀ ਤੂੰ ਸਾਈਕਲ ਚਲਾਉਣਾਗਾ।
ਉਹ ਕਾਲੀ ਜੀ ਬਲ ਗਏ ਚਾ। ਮੈਂ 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 ਤੈਨੂੰ ਕਿਹਾ ਸੀ ਕੱਲਾ ਜਿਹਾ ਬਜ਼ੁਰਗ ਬੰਦਾ ਮੈਂ ਔਖਾ ਚੱਲਦਾ, ਤੂੰ ਤਾਂ ਝੋਟੇ ਵੱਜੀ ਪਈਆਂ।
ਔਖਾ ਚੱਲਦਾ ਭਾਈ, ਡੱਕ ਕੇ ਤੂੰ ਆ ਗਿਆ।
ਡੱਕਿਆ ਕਾਹਦਾ ਮੈਂ
ਡੱਕਿਆਂ ਕਾਹਦਾ, ਤੂੰ ਅੰਨਾਗਾ?
ਮਾਰੀ ਜਾਈਆਂ ਪਕੜ। ਮੈਂ ਤਾਂ ਸਾਈਕਲ ਸਿੱਧਾ, ਤੂੰ ਜਾਣਦੀ ਆ ਭਲਾ?
ਆਹੋ, ਮੈਂ ਚਲਾਉਣੀ ਆ ਹੁਣ।
ਹੈਂ ਲੈ ਤੂੰ ਕਰ, ਕੋਈ ਨੀ ਧੋ ਦਿਆਂਗੇ ਮਸ਼ੀਨ ਚ, ਕੀ ਜ਼ੋਰ ਲੱਗਦਾ ਹੈ।
ਮੇਰਾ ਸਾਰਾ ਸੂਟ ਖਰਾਬ ਕਰਤਾ। ਧੋ ਦਾਂਗੇ।
ਕਮਲੀ ਗੱਲ ਕਿਉਂ ਕਰਦੀ ਐ?
ਬੈਠ ਮੈਂ ਪਿੱਛੇ, ਮੈਂ ਚਲਾਉਣੀ ਆ।
ਪਿੱਛੇ ਬੈਠਾ ਸੱਟ ਨਾ ਮਰਵਾ ਦੀ ਕਿਤੇ।
ਨਹੀਂ ਮਰਾਉਂਦੀ ਮੈਂ, ਤੇਰੇ ਵਰਗੀ ਪਾਗਲ ਆ ਮੈਂ?
ਭਾਂ ਦੇ ਜਾਦੀ ਬਾਬਾ ਬਚ ਰਹੇ ਆਪਾਂ ਗੁੱਜੀ ਸੱਟ।
ਬਹਿ ਜਾ ਹੁਣ।
ਮੇਰੇ ਬੁੰਡ ਦੇ ਪਾਸੇ ਤੇ ਗੁੱਜੀ ਸੱਟ ਵੱਜੀ।
ਕੋਈ ਨੀ, ਘਰੇ ਜਾ ਕੇ ਦੇਖੂੰਗੀ।
ਹੈਂ ਇਹ ਮਤਲਬ ਸ਼ਰਮੇ ਤੋਂ ਮਾਲਸ਼ ਕਰਾਉਣ ਤੂੰ। ਆ ਬਹਿ ਗਿਆ ਮੈਂ ਤਾਂ, ਤੂੰ ਪਰਵਾਹ ਨਾ ਮੰਨ ਬਸ।
ਬਹਿ ਜਾ ਹੁਣ, ਬਹਿ ਜਾ।
ਇਹ ਅਰੇ ਅਰੇ, ਅਰੇ, ਅਰੇ। ਚੱਲ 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 ਚਲਾ ਚਲਾ ਪੜਾਉਣੀ ਐ ਤੇ ਮਗਰ ਦੀ ਧੱਕਾ ਲਾਵਾਂ ਘਰੇ ਦੇ ਨਾਲ ਤਾਂ ਤੋੜ ਕੀ ਬਾਤ ਚੱਲ ਜੇ।
ਮੈਂ ਬੈਠ ਗਿਆ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਉਹ ਮੇਰੇ ਸਾਲੇ ਦੇ ਸਟਾਈਲ ਤੇ ਚੁੰਡੀ, ਉਹ ਚੁੰਡੀ ਪੈ ਗਈ ਸਟਾਈਲ ਤੇ ਖਾਤਮਾ ਦੀ ਹੈ।
ਕੋਈ ਨੀ, ਕਰੀ ਜਾਣਾ, ਮੈਂ ਤੋੜ ਕੇ ਜੋ ਤੋੜ ਲਾ। ਕਿੱਥੇ ਪੈ ਗਈ?
ਆ ਦੇਖ
ਤੂੰ ਮਰ ਜੇ।
ਉਹ ਪੁਆਇੰਟ ਦੇ ਯਾਰ ਜੀ। ਆ ਨਿਕਲ ਗਈ ਨਿਕਲ ਗਈ ਨਿਕਲ ਗਈ। ਆ ਮਰਾਤਾ ਭੈਣ ਚੋਦ ਦੀ।
ਇੱਧਰ ਆ ਕੇ ਤੂੰ ਤੋਰ,
ਆਹ ਡਿੱਕੀ ਅੜ ਗਈ।
ਇੱਧਰ ਆ ਕੇ ਤੂੰ ਤੋਰ, ਬਸ ਰੋੜ ਕੇ ਲੈ ਕੇ ਚੱਲ।
ਹੈਂ ਰੋੜ ਕੇ ਚੱਲ ਮੈਂ ਲੈ ਗਿਆ।
ਹਾਂ।
ਛੱਡ ਪਰੇ ਹੋ। ਤੈਨੂੰ ਅੱਧੀ ਰਾਤ ਹੁਣ ਗੋਲ ਗੱਪੇ ਖਾਏਂਗੀ ਕਿ
ਗੋਲ ਗੱਪੇ ਨਹੀਂ ਖਾਣੇ, ਸਮੋਸੇ ਖਾਣੇ ਆ।
ਤੈਨੂੰ ਮੈਂ ਮੋਮੇ ਦੇ ਖਵਾ ਦੂੰ ਉਹ ਲੈ ਦੇ।
ਮੈਂ ਮੋਮਸ ਨਹੀਂ ਖਾਂਦੀ, ਮੈਂ ਗੋਲ ਅਮ, ਸਮੋਸੇ ਖਾਣੇ ਆ। ਚੱਲ ਤੋਰ।
ਸਮੋਸੇ ਤਾਂ ਹੈਗੇ ਆ, ਗੱਲ ਕਰ ਫਿਰ ਬਣਾਈ ਐ। ਉਹ ਗੱਲ ਕਰਦਾ ਵੀ ਭਾਈ ਭਾਈ ਕੋਲੇ ਵੀ ਪੁਰਾਣੇ ਹੋਣਗੇ।
ਮੁੜਦੀ ਆ ਫਿਰ ਮੈਂ ਤਾਂ। ਚੱਲ ਤੋਰ।
ਹੈਂ, ਚੱਲ ਆ ਜਾ। ਆਹਾ,
ਤੋਰ ਲਾ ਹੁਣ, ਲੱਛਣ ਕਰੀ ਜਾਨਾ।
ਤੋਰੀ ਤਾਂ ਜਾਨਾ, ਹੁਣ ਕੈਂਚੀ ਚਲਾ ਲਾ ਭਲਾ।
ਅੱਧੀ ਰਾਤ ਹੋਈ ਪਈ ਆ।
ਤੇ ਤੈਨੂੰ ਕਿਆ ਕਰੇ ਟਿਕ ਜਾ ਉੱਥੇ ਪੈ ਜਾ ਆਪਣਾ ਕੂਲਰ ਛੱਡ ਕੇ ਠੰਡ ਚ।
ਕੂਲਰ, ਠੰਡ ਚ ਕੂਲਰ ਲਾਵਾਂ? ਦੇਖ ਮੇਰੇ ਨਾਲ ਕੋਕੜਾਂ ਜਮਾਉਂਦਾ।
ਟਿਕਦੀ ਨੀ, ਮੁੜਕੋ ਮੁੜਕੀ ਹੋਈ ਪਈਆਂ ਇੱਥੇ ਸਾਈਕਲ ਚਲਾ ਚਲਾ।
ਹੁਣ ਆਵਾਜ਼ ਆ ਵੀ ਪਤਾ ਕਿੰਨੀ, ਤੋਰ ਲਾ।
ਤੋਰੀ ਤਾਂ ਜਾਨਾ ਲੈ।
ਮੇਰੇ ਵਾਲੀ ਤਾਂ ਗਈ ਆ ਪੇਕਿਆਂ ਤੇ। ਆਈ ਸਮੋਸੇ ਖਾਈਏ, ਰੋਟੀ ਕਿਹੜਾ ਪਕਾਊਗਾ? ਰੋਟੀ ਪਕਾਉਣ ਗਈ ਤੇ ਬਸ ਇਹ ਸਮੋਸਾ ਹੀ ਆਪਾਂ ਤਾਂ ਖਾਧਾ ਸੀ, ਸਹੀ ਬਣਿਆ ਨਹੀਂ ਸੀ, ਮਿਰਚਾਂ ਬੜੀਆਂ ਪਾਈਆਂ ਸੀ। ਅੱਜ ਕਰਦੇ ਆ ਨਾਲ ਗੱਲ, ਵਧੀਆ ਸਮੋਸੇ ਖਾਣ- ਬਣਾ ਕੇ ਦਊਗਾ, ਖਾਵਾਂਗੇ। ਉਹ ਕੀ ਹਾਲ ਗੁਰਦਾਸ ਸਿੰਘ?
ਠੀਕ ਹੈ, ਠੀਕ ਹੈ। ਹੋਰ ਭਾਈ?
ਵਧੀਆ ਯਾਰ, ਕੱਲ ਮਿਰਚਾਂ ਬੜੀਆਂ ਪਈਆਂ ਸੀ ਯਾਰ ਸਮੋਸੇ 'ਚ, ਤੇ ਅੱਜ ਸਮੋਸਾ ਵਧੀਆ ਬਣਾ ਕੇ ਦੇਈਂ ਯਾਰ।
ਵਧੀਆ ਵੀ ਨਾ ਮਾੜਾ ਕਿਦੋਂ ਦਾ ਸਮੋਸਾ ਸਾਡਾ।
ਕੱਲ ਮਿਰਚਾਂ ਵਾਲੀਆਂ ਸੀਗੀਆਂ।
ਸਾਡਾ ਸਮੋਸਾ ਤਾਂ ਦੂਰ ਤੱਕ ਵਿਕ ਰਿਹਾ ਯਾਰ।
ਯਾਰ ਦੇਖ, ਜੇ ਤੁਸੀਂ ਕਹੋਗੇ ਤਾਂ ਮਿਰਚਾਂ ਘਟਾ ਦਿਆਂਗੇ ਯਾਰ।
ਹਾਂ, ਥੋੜ੍ਹੀਆਂ ਘੱਟ ਪਾ ਕੇ ਖਵਾ ਯਾਰ।
ਹੈਂ, ਇਹ ਕਿੱਡੀ ਕੁ ਵੱਡੀ ਗੱਲ ਹੈ ਯਾਰ।
ਉਹ ਕਿਵੇਂ ਤੜਕੇ ਤੰਗ ਹੋਇਆ?
ਆਪਣਾ ਆਪਦਾ ਪਿੰਡ ਦਾ ਸੰਪਰਕ ਹੈ।
ਹਾਂ, ਬੜਾ ਤੰਗ
ਹਾਂ,
ਹਾਂ
ਹੋਇਆ ਤੜਕੇ,
ਇਹ ਤੜਕੇ ਤੰਗ ਹੋਇਆ ਉਹ ਮਿਰਚਾਂ ਨਾਲ ਹਨਾ।
ਬੜਾ ਤੰਗ ਹੋਇਆ ਤੜਕੇ, ਪੁੱਛ ਨਾ ਹੋਈ ਤੈਨੂੰ, ਬੜਾ ਤੜਕੇ ਦਾ ਬੜਾ ਬੁਰਾ ਹਾਲ ਹੋ ਗਿਆ ਸੀਗਾ।
ਹਾਂ ਬਾਈ, ਇਹ ਨਾ ਹੱਥ ਹੱਥ ਨੇ ਤਾਂ ਮਿਰਚਾਂ ਲੱਗਦੀਆਂ ਨੇ ਚੰਗੀਆਂ ਤੇ ਤੜਕੇ ਲੱਗਦੀਆਂ ਨੇ ਭੈੜ।
ਹਾਂ,
ਕੀ ਖਾਣਾ ਹੈ?
ਕੋਈ ਨਹੀਂ, ਗੋਲ ਗੱਪਾ, ਸਮੋਸਾ,
ਨਾ ਸਮੋਸਾ ਹੀ ਖਾਣਾ ਹੈ, ਸਮੋਸਾ ਹੀ।
ਕੀ ਹੋਰ ਕੀ ਆਪਣੇ ਕੋਲ? ਕੋਲਾ ਕੋਲਾ ਜਾਂ ਚਾਉ ਮਿਆਉ?
ਨਾ ਚਾਉ ਕੁਛ ਨਹੀਂ ਖਾਣਾ, ਪਤਾ ਹੀ ਕੀ ਚੱਕਰ ਹੈ?
ਕਿਉਂ ਤਾਂ ਆਪਣੇ ਕੋਲ ਹੈਗਾ, ਪਰ ਗੱਲ ਕਰ ਵੀ ਇਹ ਕਹਿੰਦਾ ਮੈਂ ਸਮੋਸਾ ਖਾਣਾ ਹੈ।
ਮੇਰੇ ਘਰ ਦੀ ਗਈ ਆ ਪੇਕਿਆਂ ਦੇ, ਆਈ ਸਮਝ?
ਅੱਛਾ,
ਮੈਂ ਰੋਟੀ ਪਕਾਉਣ ਤੋਂ ਹੋਰ ਕੱਲਾ ਕਿੱਥੋਂ ਪਕਾਵਾਂ, ਇਸ ਕਰਕੇ ਸਮੋਸੇ ਨਾਲ ਹੀ ਪੇਟ ਭਰ ਲੈਣਾ ਮੈਂ।
ਤੇ ਕੁੜੀ ਚੋਂ ਦਾ ਨਾਮ ਕੁੱਟਿਆ ਮਾਰਿਆ ਕਰ ਉਹਨੂੰ ਓਏ।
ਉਹ ਕਾਹਨੂੰ ਨੂੰ ਕੁੱਟਿਆ ਮਾਰਿਆ ਉਹ ਹੀ
ਤੂੰ ਨਾ ਲੜਿਆ ਕਰ ਓਏ।
ਰੁੱਸ ਕੇ ਗਈ ਆ।
ਉਹ ਮਾੜੇ ਮੋਟਾ ਘਰ ਚ ਹੋ ਹੀ ਜਾਂਦਾ, ਤੈਨੂੰ ਪਤਾ ਤਾਂ
ਹਾਂ,
ਹਾਂ, ਦੋ ਭਾਂਡੇ ਦਾ ਖੜਕਦੇ ਤਾਂ ਹੁੰਦੇ ਨੇ।
ਉਹ ਬਸ।
ਲੈ ਫਿਰ।
ਹਾਂ,
ਚੱਲ ਐਂ ਕਰ ਕਰਦੇ ਨਾ, ਇਹਨੂੰ
ਹਾਂ,
ਆ ਸਮੋਸਿਆਂ ਨਾਲ ਚੰਗਾ ਲਾਉਣੇ ਆ।
ਸਮੋਸਾ ਦੇ ਮੁੰਡੇ ਨੂੰ।
ਸਮੋਸਾ ਲੈ ਲੈ ਭਾਈ, ਪੈਸੇ ਨਗਦ ਲੱਗਣਗੇ।
ਹਾਂ ਹਾਂ ਹਾਂ।
ਹਾਂਜੀ, ਸਮ- ਪੈਸੇ ਨਗਦ ਦੇਵਾਂਗੇ।
ਚੀਜ਼ ਚੰਗੀ ਮਿਲੂ, ਪੈਸਾ ਨਗਦ।
ਬਸ ਚੀਜ਼ ਇੱਕ ਨੰਬਰ ਹੋਣੀ ਚਾਹੀਦੀ ਚੀਜ਼, ਪੈਸੇ ਨਗਦ।
ਜੀ ਜੀ, ਇੱਕ ਨੰਬਰ ਮਿਲੂਗੀ।
ਸਾਡਾ ਧੂਪਾ ਤੇ ਬਹੁਤ ਖਰਚ ਹੋ ਜਾਂਦਾ।
ਹਾਂ ਹਾਂ, ਮੈਨੂੰ ਪਤਾ ਹੈ ਤਾਂ।
ਉਹ ਗਰਮ ਰੱਖਿਆ ਕਰੋ ਮਾੜੇ ਜਿਹੇ ਮੁੰਡਿਆ ਕੱਢ ਕੇ, ਚੰਗਾ।
ਕੋਈ ਨਹੀਂ।
ਆਹੋ, ਉਹਨਾਂ ਫਿਰ ਗਾਹਕ ਵਧੀਆ ਪੈਂਦਾ।
ਹਾਂ
ਹੋਰ ਵਧੀਆ ਕੰਮ ਚੱਲੀ ਜਾਂਦਾ ਤੁਹਾਡਾ?
ਹਾਂ, ਕੰਮ ਠੀਕ ਹੈ,
ਹਾਂ ਹਾਂ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਹੈ।
ਕੰਮ ਠੀਕ ਹੈ ਸਾਡਾ।
ਹਾਂਜੀ।
ਲੈ ਜੀ, ਗੰਢ ਖੋਲ ਲੈ, ਚਟਨੀ ਪਾ ਲੈ ਜਿੰਨੀ ਕੁ ਚਾਹੀਦੀ ਆ।
ਪਾਲੀ ਨਾ ਪਾਲੀ, ਸਾਡੇ ਕੋਲ ਥੋੜੀ ਆ।
ਅਸੀਂ ਤਾਂ ਬਾਬਾ ਬੁੜੇ ਬੰਦੇ ਆ,
ਨਾ ਨਾ ਬਾਹਲੀ ਨਹੀਂ ਹੈਗੀ।
ਹਾਂ,
ਅਸੀਂ ਤਾਂ ਆਪ ਕਹਿੰਦੇ ਆ ਭਾਈ ਵੀ ਜੇ- ਜਿੰਨੀ ਕੁ ਪਾਉਣੀ ਆ ਉਨੀ ਪਾ ਲੈ।
ਸਮੋਸਾ ਵੇਖ ਤੂੰ ਭੈਣ ਚੋਦਾ ਕਿਵੇਂ ਮਾਰਦੀਆਂ ਲਪਟਾਂ।
ਸਮੋਸਾ ਤਾਂ ਤੇਰਾ ਇੱਕ ਨੰਬਰ ਹੁੰਦਾ ਹੈ, ਗੱਲ ਕਰ ਆ, ਤੜਕੇ ਕੰਮ ਖਰਾਬ ਕਰ ਜਾਂਦਾ ਨਾ, ਤੜਕੇ ਦਾ ਕੰਮ ਤਾਂ ਆਪਣਾ ਮਰਚ।
ਹਾਂ, ਤੜਕੇ ਭਾਈ ਮਿਰਚਾਂ ਦਾ ਫਿਰ ਰਿਜ਼ਲਟ ਮਿਲੂਗਾ ਹੀ।
ਉਹ
ਬਸ ਇੰਨੀ ਕਾ ਹਾਂ, ਮੇਰਾ ਸਿਰ ਨੂੰ ਗੰਢ ਦੇ ਦੇ, ਆਏ ਨਾ ਕਰ। ਕਿਉਂ ਤਾਏ ਦੇ ਹੱਥ ਲਵੇੜਦਾ ਕੰਜਰ ਦਿਆ। ਇਹ ਹਾਏ ਸਮਾਰ ਕੇ ਖੁੱਲ ਨਾ ਜਾਵੇ ਚੰਗਾ।
ਕੋਈ ਗੱਲ ਨਹੀਂ, ਆਪਾਂ ਰੱਖ ਲਾਂਗੇ, ਤੂੰ ਟੈਨਸ਼ਨ।
ਹਾਂ, ਸਮੋਸਾ ਜਮਾ ਗਰਮ ਆ ਉਹ।
ਗਰਮ ਹੈ ਬਸ ਫਿਰ ਤਾਂ ਸਾਰਾ।
ਜੇ ਤੂੰ ਵੀ ਜ਼ਿਆਦਾ ਲੈਣਾ ਤਾਂ ਫਿਰ ਉਹ ਵੀ ਵੇਖ ਲਾ, ਉਹ ਵੀ ਚੀਜ਼ ਹੈ।
ਨਾ ਨਾ ਨਾ, ਇਸ ਤੋਂ ਜ਼ਿਆਦਾ ਗਰਮ ਤਾਂ ਬਸ।
ਉਹ ਤਾਂ ਫਿਰ ਤੰਗ ਕਰੂ ਹਨਾ।
ਹਾਂ, ਉਹ ਤਾਂ
ਉਹ ਕੁਰਸੀ ਛੱਡ ਮੁੰਡੇ ਨੂੰ,
ਮਾੜੀ
ਨਹੀਂ ਨਹੀਂ, ਆ ਜਾ ਭਾਈ ਭਾਈ, ਬਹਿ ਜਾ ਭਾਈ, ਬਹਿ ਜਾ ਭਾਈ ਮੁੰਡਿਆ।
ਬਹਿ ਕੇ ਖਾ ਕੇ
ਆ ਲੈ ਭਾਈ, ਆ ਕੁਰਸੀ ਤੇ ਬਹਿ ਜਾ।
ਬਹਿ ਜਾ। ਪਾਣੀ ਪੂਣੀ ਪਾ ਇਹਨੂੰ।
ਪਾ ਲੈਂਦੇ ਆ।
ਹੋਰ ਦੇ ਗਲਾਸ ਭਰ ਕੇ।
ਨਾ।
ਇੱਕ ਆਪਣੀ ਰੇਹੜੀ ਤੇ ਨਾ ਦਾਰੂ ਵਾਲਾ ਬੰਦਾ ਨਹੀਂ ਹੋਣਾ ਚਾਹੀਦਾ।
ਹਾਂ, ਨਾ ਨਾ, ਦਾਰੂ ਵਾਲੇ ਸੰਬੰਧ ਨਹੀਂ ਆਪਣਾ ਹੈਗਾ।
ਹਾਂ, ਕਈ ਵਾਰੀ ਕੋਈ ਆਲਾ ਕਹਿੰਦਾ ਵੀ ਤੁਰਿਆ ਆਉਂਦਾ ਵੀ ਨਾਲੇ ਪੇਗ ਲਾਇਆ ਹੋਏ ਨੇ ਜੜ ਕਰਾਈ ਆਵਾਂਗੇ।
ਨਾ ਨਾ ਨਾ, ਆਪਣਾ ਕੋਈ ਸੰਬੰਧ ਨਹੀਂ ਦਾਰੂ ਵਾਲੇ ਨਾਲ। ਆ ਲੈ ਭਾਈ, ਆ ਜਾ ਤਾਂ ਜੀ ਕਰਾ ਪਾਣੀ ਪੀ ਲਈ।
ਬੜਾ ਸਵਾਦ ਭਾਈ ਯਾਰ ਸਮੋਸਾ ਤਾਂ ਅੱਜ ਤਾਂ ਨਜ਼ਾਰਾ ਹੀ ਲਿਆ ਤਾ ਯਾਰ, ਬੜਾ ਸਵਾਦ ਹੈ।
ਅੱਛਾ, ਅਸੀਂ ਬੁਲਾਉਣੇ ਆ, ਅਸੀਂ ਤਾਂ ਹੀ ਫੱਟੇ ਚੱਕਦੇ ਹੁੰਦੇ ਆ।
ਸਾਡੇ ਸਾਡਾ ਸਮੋਸਾ ਖਾ ਕੇ ਬੰਦਾ ਘਰ ਭੁੱਲ ਜਾਂਦਾ ਹੈ।
ਹਾਂ,
ਬਸ ਆਹ ਗੱਲ ਤੇਰੀ ਤੱਕ ਗਈ।
ਹਾਂ, ਘਰ ਭੁੱਲ ਜਾਂਦਾ ਹੈ,
ਆਉਂਦਾ ਕਿਸੇ ਕਿਸੇ ਨੂੰ ਰਾ
ਹਾਂ,
ਤੈਨੂੰ ਘਰ ਨਹੀਂ ਯਾਦ ਹੋਣਾ।
ਅੱਜ ਤਾਂ ਯਾਰ ਤੈਨੂੰ ਦੱਸ ਬੜਾ ਸਵਾਦ ਸਮੋਸਾ।
ਹਾਂ, ਅਸੀਂ ਨਾ ਚਲੋ ਅਲਾਂਭਾ ਤੁਸੀਂ ਦੇਤਾ ਵੀ ਤੁਹਾਡੀ ਸਮੋਸੇ ਦੀ ਮਿਰਚ ਵੱਧ ਹੈ, ਪਰ ਗੱਲ ਕਰ ਵੀ ਉਹ ਕਦੇ ਕਦੇ ਹੋ ਜਾਂਦੀ ਹੈ ਬਈ।
ਕਿਸੇ ਕਿਸੇ ਨੂੰ ਰਾਸ ਹੁੰਦਾ ਇੱਥੇ ਨਾ। ਓਏ ਐਂ ਕਰਦੇ ਉਹ ਤਾਂ ਇਹਦੋਂ ਪੈਸੇ ਲੈਣੇ ਆ ਤਾਂ ਕਹਿੰਦਾ, ਤੈਨੂੰ ਪਤਾ ਨਹੀਂ ਇਹ ਗੱਲ ਦਾ।
ਕਦੇ ਕਦੇ ਹੋ ਤਾਂ ਕਰਦਾ ਹੈ।
ਅੱਛਾ ਅੱਛਾ ਅੱਛਾ।
ਮੈਂ ਸਮਝਦਾ ਰੁਪਿਆ ਹੋ ਰਿਹਾ ਢਾਈ ਤਿੰਨ ਸੌ, ਇਹਨੂੰ ਐ ਤਾਇਆ ਮੰਗਣਾ ਲਵੇ
ਹੂੰ। ਅੱਛਾ ਅੱਛਾ।
ਮੰਗਣਾ
ਲੁੱਚੜਾ ਇਹ, ਮੈਨੂੰ ਪਤਾ ਸਾਰਾ।
ਹਾਂ ਹਾਂ ਹਾਂ, ਇਹ ਤਾਂ ਹੁਣ
ਹਾਂ
ਕੋਈ ਨੀ ਕੋਈ ਨੀ, ਤੁਹਾਡਾ ਕਰ ਦਿੰਦੇ ਹਾਂ ਇੱਕ ਦਿਨ ਤੁਹਾਡਾ ਸਾਰਾ ਲਾ ਦਿੰਦੇ ਆ, ਕੋਈ ਦਿਨੇ ਨਾ ਦੋ ਤਿੰਨ ਦਿਨ ਤੱਕ ਸਾਰਾ ਹੀ ਨਿਬੇੜ ਦਾਂਗੇ, ਠੀਕ ਹੈ।
ਪਤਾ ਹੀ ਹੈ ਆਪਾਂ ਨੂੰ। ਹਾਂ
ਹਾਂ, ਪੈਸੇ ਤਾਂ ਦੇਣੇ ਹੀ ਪੈਣਗੇ, ਫੇਰ ਹੀ ਖੜਾ ਛੁੱਟੂਗਾ ਨਾ।
ਹਾਂ ਹਾਂ ਹਾਂ,
ਹਾਂ
ਸਵਾਦ ਵੀ ਤੂੰ ਹੀ ਲੈਣਾ ਨਾ।
ਸਵਾਦ ਵੀ ਲੈਣਾ, ਸਹੀ ਗੱਲ ਹੈ।
ਹਾਂ, ਪੈਸਾ ਤਾਂ ਫਿਰ ਲੱਗੂਗਾ।
ਹਾਂ।
ਹਾਂ ਹਾਂ, ਕਰਨੇ ਫਿਰ ਪੈਸੇ ਤਾਂ ਲੱਗੂਗਾ, ਤਾਂ ਦੇਣੇ ਹੀ ਪੈਣੇ ਹੈਗੇ, ਕਿੰਨੇ ਕੁ ਦਿਨ ਉਹ ਕਰਾਂਗੇ।
ਹਾਂ, ਆ ਵੇਖ ਮਟਰ ਦੇਖ ਕੇ ਨਾ,
ਹੂੰ। ਦੇਖ ਦੇਖ, ਹਾਂ।
ਹੋਰ ਲੈਣਾ ਸਲਾਦ ਸਲੂਦ ਲੈਣਾ ਹੋਵੇ।
ਕੋਈ ਹੋਰ ਕਿਸੇ ਨਾਲ ਨਾ ਦੱਸ ਦੇ।
ਬਸ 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 ਬਸ।
ਗਾਹਕ ਦੀ ਨਿਗਾਹ ਰੱਖਿਆ ਕਰ ਆਪਣੀ।
ਨਾ, ਸਹੀ ਹੈ ਜਮਾਂ।
ਨਾ ਗਾਹਕ ਤਾਂ ਹਾਂ, ਜਿਹੜਾ ਕੋਈ ਆ ਗਿਆ ਆਪਾਂ ਜਵਾਬ ਨਹੀਂ ਦਿੰਦੇ ਕਿਸੇ ਨੂੰ।
ਐ ਕਰ, ਐ ਕਰਿਆ ਕਰ, ਤੁਰੇ ਜਾਂਦੀ ਨੂੰ ਕਹਦੇ ਕਰ ਕਰ ਬਈ ਸਮੋਸਾ ਖਾਣਾ।
ਸਮੋਸਾ ਖਾਣਾ, ਹਾਂ ਹਾਂ
ਉਹ ਤਾਂ ਆਪਾਂ ਬੈਠੇ ਮੱਖੀਆਂ ਹੀ ਮਾਰੀ ਜਾਂਦੇ ਬਈ, ਫਿਰ ਇੰਨੇ ਚ ਆਪਾਂ ਕੋਈ ਦੋ, ਹਾਂ ਦੋ ਬਸ ਇਹ ਛਾਰੀ ਰੱਖਿਆ ਕਰ ਮੈਂ।
ਹਾਂ ਹਾਂ। ਆਪਾਂ ਤਾਂ ਗਾਹਕਾਂ ਹੀ ਲੋੜ ਹੈ, ਆਪਾਂ ਤਾਂ ਗਾਹਕਾਂ ਹੀ ਲੋੜ ਹੈ। ਕੋਈ ਨੀ, ਕੋਈ ਨੀ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਐ ਨਵੀਂ ਨਵੀਂ ਆਪਾਂ ਹੱਟੀ ਚਲਾਈ ਆ, ਕਿਤੇ ਫੇਲ ਨਾ ਕਰਦੀ।
ਹਾਂ, ਨਹੀਂ ਕਰਦੇ ਸਿਆ,
ਨਾ
ਨਾ।
ਐ ਕਿਵੇਂ ਹੋ ਜੂਗੀ ਜਦੋਂ ਆਪਾਂ ਸਹੀ ਕਮਾਲ ਦੇਣਾ ਹੈ,
ਫੇਰ ਨਾ ਕੰਮ
ਹਾਂ,
ਇੱਕ ਨੰਬਰ ਹੈ ਯਾਰ ਸਮੋਸਾ।
ਇੱਕ ਨੰਬਰ ਮਾਲ ਦੇਣਾ ਇਸ ਦਾ।
ਹਾਂ,
ਆਹ,
ਬਸ ਕੱਲ ਕਦੇ।
ਹਾਂ,
ਤੜਕੇ ਲਾਈਟਾਂ ਲੂਟਾਂ ਆਪਣ ਦਾ ਇੱਥੇ ਹੋਰ ਤੰਗ ਮੁੜਿਆ।
ਕਰਨਾ ਪਊਗਾ ਆਪਾਂ ਨੂੰ ਬੰਦੋਬਸਤ।
ਹਾਂ, ਪੂਰਾ ਚਾਨਣ ਹੋ ਗਿਆ ਹੈ, ਦੂਰੋਂ ਦਿਸੇ ਰੇਹੜੀ ਆਪਣੀ।
ਹਾਂ ਹਾਂ ਹਾਂ, ਉਧਰਲੇ ਪਾਸੇ ਭਾਵੇਂ ਕਿਵੇਂ ਕਰਨਾ ਪਵੇ, ਆਪਾਂ ਨੂੰ ਉਧਰ ਚਾਨਣਾ ਕਰਨਾ ਪਊ ਸਾਹਮਣੇ, ਪਤਾ ਲੱਗੇ ਭਾਈ ਵੀ ਸਮੋਸੇ ਵਾਲੀ ਰੇਹੜੀ ਲੱਗੀ ਹੋਈ ਹੈ।
ਹਾਂ, ਉਧਰਲੇ ਪਾਸੇ ਚਾਨਣ। ਨਾਲੇ ਲੈ ਜੀ ਵੀ ਪੰਜ ਚਾਰ ਸੌ ਰੁਪਏ ਭਾਂਡੇ ਭੁੰਡੇ ਹੋਰ ਲਿਆ ਆਪਣੇ ਹੈ, ਵਾਧੂ ਰੱਖ।
ਲਿਆਵਾਂਗੇ, ਹਾਂ ਹਾਂ, ਇਹ ਵੀ ਲਿਆਉਣਾ ਪਊਗਾ ਆਪਾਂ ਨੂੰ ਸਿਸਟਮ।
ਹਾਂ, ਘੱਟ ਨਾ ਹੋਵੇ।
ਹੂੰ।
ਐ ਦੱਸ ਭਾਈ, ਅੱਜ ਅੱਜ ਤਾਂ ਨਹੀਂ ਵੇਚੀ ਜਾਵੇ?
ਨਾ ਗੋਲ ਨਾ, ਅੱਜ ਸਹੀ ਹੈ ਜਮਾ।
ਅੱਜ
ਗੋਲਗੱਪੇ ਵੀ ਰੱਖ ਦਿੰਦੇ ਆ ਇਹ?
ਹੈਂ?
ਗੋਲਗੱਪੇ ਵੀ ਰੱਖ ਦਿੰਦੇ ਹੋ?
ਗੋਲ ਗੱਪਾ ਹਾਂ, ਉਹ ਵੀ ਮਿਲ ਜੂ।
ਅੱਛਾ, ਨਹੀਂ ਬੱਚੇ ਕਈ ਵਾਰ ਕਰਦੇ ਆ।
ਐ ਨਾ ਮਾੜਾ ਕਾੜਾ ਚੱਬਲੇਗਾ ਯਾਰ, ਕੰਮ ਕਰਦੀ ਹੈ ਕਦੇ।
ਅੱਛਾ। ਮੈਂ ਮੈਂ ਨਹੀਂ, ਜਵਾਕਾਂ ਨੂੰ ਆ ਦੇਖਣਾ, ਮੇਰਾ ਤਾਂ ਹੁਣ ਜਾਣਾ ਖਤਮ ਹੋਣੇ ਗਈਆਂ ਜਵਾਕਾਂ ਵਾਸਤੇ।
ਅੱਛਾ, ਜਵਾਕਾਂ ਵਾਸਤੇ।
ਜਵਾਕਾਂ ਵਾਸਤੇ।
ਲੈ ਜੀ, ਲੈ ਜੀ।
ਕੋਈ ਹਾਂ,
ਚੱਲ ਕੋਈ ਨੀ, ਤੂੰ ਉਹ ਵੀ ਤੇਰਾ ਬੰਦੋਬਸਤ ਕਰਾਂਗੇ ਭਾਈ ਅਸੀਂ।
ਆ ਤਾਂ ਭਾਵੇਂ
ਹਾਂ, ਸਾਨੂੰ ਤਾਂ ਗਾਹਕਾਂ ਹੀ ਲੋੜ ਹੈ।
ਨਾਲ ਘਰ ਘਰਦਿਆਂ ਨੂੰ ਵੀ ਲਿਆਇਆ ਕਰ, ਚੰਗਾ।
ਕੋਈ ਗੱਲ ਨਹੀਂ, ਲਿਆਵਾਂਗੇ।
ਕੋਈ ਚੱਕਰ ਨਹੀਂ। ਹਾਂ,
ਹੁਣ ਤਾਂ ਤੈਨੂੰ ਪਤਾ ਦੋ ਆ ਜਾਵਾਂਗੇ, ਦੋ ਪੈਸਾ ਲੈ ਆਵਾਂਗੇ, ਲੈ
ਹੋਰ ਨਹੀਂ ਆ ਜਾਣਗੇ, ਕੋਈ ਨਹੀਂ। ਹਾਂ,
ਕੋਈ ਨੀ, ਕੋਈ ਨੀ।
ਲੈ ਜਾਂਗੇ ਦੋ ਪੈਸੇ।
ਹਾਂ ਹਾਂ,
ਉਹ ਕਿਸੇ ਸਕੂਟਰ ਵਾਲੇ ਨੂੰ ਰੋਕ ਲਾ, ਕੰਜਰ ਦੇ ਤਿੰਨ ਸਮੋਸੇ ਰਹਿ ਗਏ, ਲਾ ਕੇ ਬੜੇ ਕੰਮ ਨਿਬੇੜ ਕੇ।
ਉਹ ਕੋਈ ਨੀ, ਫਿਰ ਆਏ ਨਾ, ਜਿਹਨੇ ਖਾਣੇ ਹੋਏ ਉਹ ਤਾਂ ਆਪੇ ਹੀ ਰੁਕੂ ਆਪਣੇ ਕੋਲੇ ਆ ਕੇ।
ਖਰਾਬ ਹੁੰਦੇ ਪਰਸੋਂ ਵਾਲੇ ਸਮੋਸੇ ਆ, ਖਰਾਬ ਹੋ ਜਾਣਗੇ।
ਹਾਂ, ਕੋਈ ਨੀ, ਕੋਈ ਨੀ, ਇਹ ਇਹ ਇਹਨਾਂ ਨੂੰ ਆਪਾਂ ਨਿਮੇੜ ਦਿਆਂਗੇ, ਅੱਜ ਨਿਮੇੜ ਦਿਆਂਗੇ ਇਹਨਾਂ ਨੂੰ, ਕੁਛ ਨੀ ਹੁੰਦਾ।
ਹਾਂ ਹਾਂ, ਨਿਬੇੜ ਕੇ ਉਹ ਲਾਗਤ ਤਾਂ ਹੈ ਹੀ ਨਹੀਂ ਗੀ ਫਿਰ।
ਤੇ ਤੜਕੇ ਆ ਤੜਕੇ ਨਵੇਂ ਬਣਾ ਕੇ, ਤੜਕੇ ਨਵੇਂ ਫੇਰ ਵੇਚ ਦਿਆਂਗੇ ਆਪਾਂ।
ਬਸ ਬਸ ਬਸ, ਕੱਲਾ ਧੂਫਾਂ ਤੇ ਜ਼ੋਰ ਰੱਖੀ ਬਸ।
ਨਹੀਂ ਨਹੀਂ, ਧੂਪ ਤਾਂ ਜ਼ਰੂਰੀ ਹੈ ਇਹ।
ਪਰਸੋਂ ਦੇ ਹੁਣ ਮੈਨੂੰ ਯਾਰ ਕੱਲ ਵੀ ਪਰਸੋਂ ਦੇ ਸੋਹਣੇ ਆ।
ਉਹ ਪਰਸੋਂ ਰੇਹੜੀ ਲਾਈ ਸੀ, ਵੇਖਿਆ ਉਹਦੇ ਨਾਲ ਥੋੜਾ ਜਿਹਾ ਯਾਰ ਸੇਲ ਘਟ ਗਈ ਸਾਡੀ।
ਅੱਛਾ। ਅੱਛਾ,
ਉਹ ਗੱਲ ਕਰਦੇ ਆ ਵੀ ਗਾਹਕਾਂ ਦੀ ਨਿਗਾਹ ਰੱਖੀ।
ਕੋਈ ਨੀ, ਕੋਈ ਨੀ ਗੁਰਦਿਆਲ ਸਿੰਘ। ਹਾਂ, ਕੋਈ ਨੀ, ਕੋਈ ਨੀ।
ਕੋਈ ਗੱਲ ਨੀ।
ਇਹ ਗੁਰਦਿਆਲ ਸਿੰਘ, ਇਹ ਇਹ ਨਾ ਰੋਜ਼ ਇੱਕੋ ਜਿਹੀ ਵਿਕਰੀ ਨਹੀਂ ਹੁੰਦੀ, ਕਦੇ ਘੱਟ ਹੁੰਦੀ ਹੈ, ਕਦੇ ਵੱਧ ਹੋ ਜਾਂਦੀ ਹੈ।
ਹਾਂ,
ਹਾਂ, ਇੱਕੋ ਜਿਹੀ ਵਿਕਰੀ ਨਹੀਂ ਹੁੰਦੀ ਇਹ।
ਗਾਹਕ ਦਾ ਤੇ ਮੌਤ ਦਾ ਪਤਾ ਨਹੀਂ ਨਾ ਸਿਆਣੇ ਕਹਿੰਦੇ ਆ।
ਪਤਾ ਨਹੀਂ, ਦਿਨ ਚੰਗੇ ਮਾੜੇ ਬੰਦਿਆਂ ਦੇ ਆਉਂਦੇ ਰਹਿੰਦੇ ਨੇ, ਕਦੇ ਚੰਗੇ ਕਦੇ ਮੰਦੇ।
ਹਾਂ, ਗੱਲ ਸਿਆਣੀ, ਗੱਲ ਤੇ ਸਿਆਣੀ।
ਹਾਂ।
ਹਾਂ,
ਦਾਦਾ ਜੀ, ਮੈਂ ਸਮੋਸੇ ਖਾਣੇ ਆ।
ਉਹ ਕੰਜਰ ਦਾ ਸਮੋਸੇ ਤੈਨੂੰ ਮਾੜੇ ਨਾ ਵੀ।
ਨਹੀਂ ਦਾਦਾ ਜੀ, ਮੈਂ ਸਮੋਸੇ
ਹੋਰ ਖਾ ਲੈ, ਕੋਈ ਫਲ ਫਰੂਟ ਖਾ ਲੈ।
ਨਹੀਂ, ਮੈਂ ਤਾਂ ਸਮੋਸੇ ਖਾਉ।
ਸਮੋਸੇ ਅਹ, ਦੇਖ ਲਾਂਗੇ, ਚੱਲ ਕੋਈ ਚੱਲ ਕਹਾਂ ਆ ਆ ਕੀ ਆ ਖਾਣਾ ਵੀ।
ਹਾਂ।
ਅਹ, ਬੱਲੇ ਬੱਲੇ ਬੱਲੇ, ਓਏ ਇਹ ਤਾਂ ਮੇਰਾ ਸਾਡੂ ਆ ਓਏ।
ਭੱਜ ਕੇ ਹਾਂ
ਆ ਆ ਸਾਡੂ ਆ ਗਿਆ, ਸਾਡੂ ਆ ਗਿਆ, ਸਤਿ ਸ੍ਰੀ ਅਕਾਲ।
ਹਾਂ ਕਰ ਸਤਿ ਸ਼੍ਰੀ ਅਕਾਲ।
ਆ ਠੀਕ ਹੈ?
ਹਾਂ, ਠੀਕ ਆ।
ਮਾਸੀ ਦਾ ਪੁੱਤ ਕਿੱਧਰ ਨਹੀਂ ਆਇਆ?
ਮੈਂ ਤਾਂ ਬਾਹਰ ਭੱਗ ਗਿਆ ਸੀ ਯਾਰ, ਚੰਡੀਗੜ੍ਹ ਲਾ ਲਈ ਸੀ ਰੇਹੜੀ।
ਉਹ ਆ ਫਿਰ ਹੁਣ?
ਹਾਂ, ਕੀ ਹੁਣ ਕੀ, ਉੱਥੋਂ ਆ ਗਿਆ ਮੈਂ।
ਬੱਲੇ ਬੱਲੇ, ਇੱਥੇ ਤਾਂ ਲੱਗ ਲੱਗੇ ਨਾ।
ਹਾਂ, ਲੈ।
ਆਹਾ,
ਹੋਰ ਸੁਣਾ ਫਿਰ, ਤੂੰ ਕਿਵੇਂ ਰਿਹਾ?
ਬਸ ਚੱਕ ਲਾ ਭਰ ਲਾ, ਬਸ ਉਹੀ ਕੰਮ ਸੀ।
ਠੀਕ ਆ। ਹਾਂ, ਕੰਮ ਤਾਂ ਭਾਈ ਫਿਰ ਘਰਾਂ ਦੇ ਕੰਮ ਨਹੀਂ ਹੁੰਦਾ।
ਬੀਜ ਲਾ ਵਾਹ ਲੈ, ਦੱਬ ਲਾ ਕੱਢ ਲੈ, ਉਹੀ ਕੰਮ ਸੀ। ਕੁਛ ਡੱਕਾ ਇੱਕ ਨਹੀਂ ਹੋਇਆ ਇੱਥੇ ਵੀ। ਉੱਥੇ ਤੂੰ ਕੀ ਕੀਤਾ ਉੱਥੇ ਆ ਕੇ?
ਮੈਂ ਆਈ ਰੇਹੜੀ ਲਾਈ ਆ ਔਰ ਮੈਂ ਕੀ ਕਰ ਤੇ ਹੋਰ ਮੈਂ ਆਖਿਆ ਸ਼ਹਿਰ ਚ ਮਹਿੰਗੇ ਵਿਕਦੇ ਵੀ ਪੈਸੇ ਖਾਤੇ ਵੱਟ ਲਿਆਉ।
ਉੱਥੇ ਵੀ? ਹਾਂ ਹਾਂ, ਤੇ ਇੱਥੇ ਤੇ ਇੱਥੇ
ਇਹਨੇ ਪੁੱਛਣਾ ਸੀਗਾ ਮੈਨੂੰ। ਇੱਥੇ ਖੈਰ ਟਾਈਮ ਪਾਸ ਜਿਹਾ ਹੈਗਾ, ਦਿਹਾੜੀ ਦਾ ਪਿਆ ਬਣ ਜਾਂਦਾ।
ਕਿਚਕਨ ਕੌਰ ਜਨਾ ਕੁੜੀਆਂ ਕਰੇ ਨਹੀਂ ਆਉਂਦੇ ਇੱਥੇ?
ਓਏ ਹਜੇ ਹੱਟੀ ਨਵੀਂ ਨਵੀਂ ਆ, ਆਉਂਦੀਆਂ ਨੀ, ਹੌਲੀ ਹੌਲੀ ਲੱਗਣਗੀਆਂ।
ਅੱਛਾ, ਚਲੋ ਉਹ ਆਪਾਂ ਦਾ ਇੱਕ ਮਾਸੀ ਦਾ ਪੁੱਤਾ ਤਿਆਰ ਹੈ।
ਹੈਂ, ਹਾਂ, ਉਹ ਲੈ ਕੇ ਜਾਣਾ।
ਇਹ ਕਹਿੰਦਾ ਮੈਂ ਸਮੋਸਾ ਖਾਣਾ ਹੈ। ਮੈਂ ਕਿਹਾ ਰਹਿਣ ਦੇ, ਅੱਜ ਕੱਲ ਸਮੋਸਾ ਵੀ ਮਾੜਾ ਹੈ।
ਅੱਜ ਨਹੀਂ, ਅੱਜ ਕੱਲ ਤਾਂ ਭਾਈ ਜਵਾਕ ਖਾਂਦੇ ਆ।
ਤੇ ਚੱਲ ਕੋਈ ਨਾ, ਜੇ ਤੇ ਦਾਦਾ ਵੀ ਹੈ।
ਉਹ ਹਾਂ ਭਾਈ ਪੂਰਾ ਸਿੰਘ, ਸਮੋਸਾ ਬਣਾਉਣਾ ਜਾਂ ਗੋਲ ਗੱਪੇ ਖਾਣੇ ਆ ਤੁਸੀਂ?
ਆ ਕੀ ਖਾਣਾ ਪੁੱਤ?
ਸਮੋਸਾ ਖਾਣਾ ਦਾਦਾ ਜੀ।
ਉਹ ਤੂੰ ਗੋਲ ਗੱਪਾ ਖਾ ਲੈ,
ਮੈਂ ਨਹੀਂ, ਮੈਂ ਸਮੋਸਾ
ਕੰਜਰ ਦੇ ਸਮੋਸੇ ਵਰਗਾ ਤੂੰ ਆਪ ਹੀ ਪਿਆ ਓਏ।
ਗੋਲ ਗੋਲ ਗੱਪਾ ਬਣ ਜੂ।
ਮੈਂ ਮੈਂ ਸਮੋਸਾ
ਕੋਈ ਨੀ। ਉਹ ਚੱਲ ਫਿਰ ਪੂਰਾ ਸਿੰਘ, ਗੱਲ ਹੋਰ ਹੈ।
ਮੈਂ ਸਮੋਸਾ ਖਾਣਾ।
ਹਾਂਜੀ,
ਇਹ ਜਿਹੜੇ ਬੱਚੇ ਨੇ ਨਾ, ਇਹਨਾਂ ਦੀ ਆਪਦੀ ਪਸੰਦ ਚਾਹੀਦੀ ਹੈ।
ਇਹ ਪੋਲਾ ਦਾ ਗੋਲ ਗੱਪਾ।
ਇਹ ਆ ਕੇ ਕੋਈ ਨਹੀਂ ਆਪਣੀ ਗੱਲ ਨਹੀਂ ਸੁਣਦੇ ਭਾਈ, ਇਹ ਇਹਨਾਂ ਨੂੰ ਨਵੀਂ ਬਣੀ
ਹਾਂ,
ਮੈਂ ਨਹੀਂ, ਮੈਂ
ਵੀ ਹੈ।
ਤੇ ਦੋਵੇਂ ਖਾ ਕੇ ਕੋਈ।
ਸਮੋਸਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚਲੋ ਦੇ ਦੇ ਭਾਈ।
ਚੱਲ ਮੁੰਡਿਆ ਯਾਰ ਪੂਰਾ ਦੇ ਦਿੰਦੇ ਆ ਭਾਈ, ਸਮੋਸਾ ਦੇ ਦਿੰਦੇ।
ਹੈ ਸਮੋਸਾ ਗਿੱਲਾ ਕਿ ਪੱਤਾ ਦਾ?
ਕਵਾ ਕੇ ਪਰੇ ਗੱਲ ਮੁਸ਼ਕਲ ਜਾਂਦੇ ਆ।
ਚੱਲ ਫਿਰ ਖਵਾ ਦਿੰਦੇ ਆ,
ਸਮੋਸਾ ਗਿੱਲਾ
ਨਾ, ਵਧੀਆ ਵਧੀਆ, ਇੱਕ ਨੰਬਰ ਆ,
ਖਵਾ ਦਿੰਦੇ ਆ ਭਾਈ, ਖਵਾ ਦਿੰਦੇ ਆ, ਕੋਈ
ਹੈ
ਇੱਕ ਨੰਬਰ ਆ ਜਮਾ।
ਨੀ।
ਵੀ ਸਮੋਸਾ ਗਿੱਲਾ ਕੇ ਬੋਲ ਲੱਗੇ ਮੈਂ
ਮੈਂ ਕਿਹਾ ਕਹਿਣਾ ਜਮਾ ਹਾਰਡ ਵਰਗਾ।
ਹਾਂ ਵਰਗਾ।
ਖਾ ਲੇਗਾ।
ਹਾਂ, ਤੂੰ ਵੇਖੀ ਤਾਂ ਜਾਈ। ਅੱਛਾ, ਆਪਣੇ ਦਾ ਛੇਰਾ।
ਉਹ ਸਮੋਸਾ ਖਾਣਾ ਚੱਬੜੇਗਾ।
ਅੱਛਾ, ਹਾਂ, ਹੈ ਤਾਂ ਚੋਬਰ ਖੈਰ ਮੁੰਡਾ ਤਾਂ।
ਕਿਵੇਂ ਕਿਵੇਂ ਚੱਬੇਗਾ? ਕਿਵੇਂ ਚੱਬੇਗਾ?
ਦੰਦਾਂ ਨਾਲ।
ਆ ਮੁੰਡਾ ਸਿਆਣਾ ਹੈ।
ਕਿਵੇਂ ਚੱਬੇਗਾ?
ਹਾਂ ਹਾਂ, ਚਟਨੀ ਬਾਬਾ ਪਾਉਣੀ ਹੈ ਕਿ ਥੋੜੀ?
ਮੁੰਡਾ ਤਾਂ ਸਿਆਣਾ ਹੈ।
ਥੋੜੀ ਥੋੜੀ
ਇੰਨਾ ਸਾਲ ਕੰਜਰ ਦਾ ਹਰਦਾ ਨਹੀਂ ਭਾਈ।
ਦੇ ਦੇ ਭਾਈ ਕੋਈ।
ਉਹ ਭਾਈ,
ਇਹਦਾ ਖੁਰਕ ਉਹਦੇ ਸਿਰਾ
ਉਹ ਭਾਈ ਇਹ ਕਿਸੇ ਦਾ
ਅੱਜ ਕੱਲ ਤਾਂ ਪੂਰਾ ਸਿਆ ਆਹੀ।
ਸਿਰਾ ਗੱਲ ਕੀ ਹੈ ਨਾ, ਇਹ ਕੰਜਰ ਦਾ ਹੈ ਹੀ ਆ ਕੰਦਾ।
ਕੋਈ ਨੀ, ਕੋਈ ਨੀ, ਕੋਈ ਨੀ।
ਆਹ ਉਹ ਤਾਂ ਭਾਈ ਮੇਰਾ ਬਹੁਤ ਲਾਡਲਾ ਪੁੱਤ ਹੈ।
ਇੱਕ ਤੈਨੂੰ ਵੀ ਕਰ ਦਈਏ।
ਨਹੀਂ, ਮੈਂ ਨਹੀਂ ਖਾਂਦਾ, ਮੇਰੇ ਭਾਰ ਪੈਂਦਾ ਹੋਇਆ।
ਭਾਰ ਪੈਂਦਾ।
ਹਾਂ, ਮੈਂ
ਅੱਛਾ, ਕਿ ਫਿਰ ਤਾਂ ਔਖਾ ਹੀ ਹੋ ਗਿਆ।
ਮੈਂ ਨਹੀਂ ਖਾਂਦਾ ਭਾਈ। ਇਹ ਨਾ ਇਹ ਕਹਿੰਦੇ ਹੁੰਦਾ ਭਾਰੀ ਹੁੰਦਾ ਕਹਿੰਦੇ ਇਹ।
ਅੱਛਾ ਭਾਈ, ਝੱਲੀ ਦਾ ਨਹੀਂ।
ਆਹੋ,
ਹਾਂ, ਚਲੋ ਭਾਈ, ਹੁੰਦਾ ਹੀ ਆ।
ਭਾਈ ਆਇਆ ਨਾ ਹੁਣ।
ਇਹ ਜਵਾਕ ਹੈ, ਚੱਲ ਜਾਂਦੇ ਆ।
ਹਾਂ, ਇਹ ਕੀ ਬੋਲ ਪਾਟੇ ਸੰਗ ਵਰਗਾ ਪਿਆ।
ਹਾਂ, ਇਹ ਚੱਲ। ਮੈਂ
ਹਾਂ, ਲੈ ਬੱਚੇ ਓਏ,
ਲੈ ਲੈ ਲੈ।
ਮੈਂ ਤਾਂ ਐਂ ਕਰਦਾ,
ਜੇਕਰ ਹੋਰ ਚਟਨੀ ਲੋੜ ਤਾਂ ਹੋਰ ਪਾ ਦਿਆਂਗੇ।
ਹਾਂ, ਸਮੋਸਾ ਇੱਕ ਨੰਬਰ।
ਮੈਂ ਪਹਿਲਾਂ ਮੈਂ ਪਹਿਲਾਂ ਪਹਿਲਾਂ ਮੈਂ ਪਹਿਲਾਂ ਮੈਂ ਵੇਖਦਾ
ਲੈ ਬਾਬਾ ਜੀ।
ਸਮੋਸਾ ਇੱਕ ਨੰਬਰ ਹੈ।
ਨਾ, ਪਹਿਲਾਂ ਮੈਂ ਸਵਾਲ ਬਣਾ ਦੇ ਮੈਂ
ਆ ਦੇਖ,
ਅੱਛਾ, ਤੈਨੂੰ ਵੀ ਤਾਂ ਸਵਾਦ ਚਾਹੀਦਾ ਕਿ ਹੋਰ
ਪਹਿਲਾਂ ਮੈਂ ਵੇਖਾਂ ਕੀ ਤੇ ਨਾ ਸਵਾਦ, ਫਿਰ ਪੈਸੇ ਵੀ ਵਾਪਸ।
ਤੇ ਭਾਈ ਦਾ ਯਾਰ ਪੱਤੇ ਹੀ ਸਵਾਦ ਆ।
ਆਹ
ਇਹ ਸਵਾਦਾਂ ਦਾ ਪੱਟਿਆ ਹੋਇਆ ਹੈ।
ਆਓ, ਵੱਡੇ ਬੰਦੇ ਨੂੰ ਸਖੀਆਂ ਲੱਗ ਜਾਂਦੀਆਂ ਕਈ ਵਾਰ।
ਕੋਈ ਕੋਈ
ਆਹ ਬਹੁਤ ਸਵਾਦ ਹੈ।
ਆਏ ਸ਼ੁਕਰ।
ਪੂਰਾ ਸਾ ਕੋਈ ਮਿਰਚ ਮੁਰਚ ਦਾ ਨਹੀਂ ਜ਼ਿਆਦਾ ਇਹਦੇ ਚ?
ਹੈਂ?
ਮਿਰਚ ਮਿਰਚ ਹੈ ਠੀਕ ਹੈ,
ਨਹੀਂ, ਬਹੁਤ ਵਧੀਆ।
ਠੀਕ ਹੈ।
ਪਨੀਰ ਵੀ ਆ ਇਹਦੇ ਵਿੱਚ।
ਹਾਂ, ਮਾਰਿਆ ਆਇਆ ਸੀ।
ਆਇਆ ਮਾੜਾ ਜਿਹਾ, ਹਾਂ, ਲੜ ਗਿਆ।
ਹਾਂ, ਰੜ ਗਿਆ।
ਅੱਛਾ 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 ਅੱਛਾ।
ਦੰਦ ਦੰਦ ਥੱਲੇ ਆਇਆ, ਦੰਦ ਮੈਂ ਦੰਦ ਨਾ। ਆਹ ਸਵਾਦ ਆਇਆ। ਇੱਕ ਮਿਰਚ ਆਈ, ਮਿਰਚ ਵੀ ਆਈ ਆ।
ਹਾਂ, ਮਿਰਚ ਤੇ ਟਮਾਟਰ ਦਾ ਦਾਣਾ।
ਆਇਆ ਸੀ। ਉਹ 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 ਪੈਣ ਟੱਪ ਗਿਆ ਭੈਣ ਦੰਦ ਤੋਂ।
ਅੱਛਾ, ਕੋਲ ਦੀ ਲੰਘ। ਅਹ ਨਹੀਂ, ਅੱਜ ਦਾਣਾ ਤਾਂ ਲੋਟ ਸਹੀ ਟਿਕਾਣੇ ਤੇ ਆ।
ਉਹ ਕਰ ਲਾ ਕਰ ਲਾ, ਕੋਈ ਨਾ, ਭੈਣ ਦੀ ਖੁੱਦ ਕਿਤੇ ਭਾਜੂਗਾ।
ਕੋਈ ਨੀ, ਕੋਈ ਨੀ।
ਇਹ ਜਿਹੜੇ।